ਜੀ ਵੀਡੀਓ ਵੇਖ ਰਹੇ ਸਾਰੇ ਭੈਣਾਂ ਤੇ ਭਰਾਵਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਿ ਸ਼੍ਰੀ ਅਕਾਲ। ਆਸ ਕਰਦੀ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਹਰ ਰੋਜ਼ ਦੀ ਤਰ੍ਹਾਂ ਅੱਜ ਫਿਰ ਤੋਂ ਆਪਾਂ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਤੇ ਅੱਜ ਆਪਾਂ ਰਾਇਤੇ ਵਾਲਾ ਦਹੀਂ ਬਣਾਉਣ ਲੱਗੇ ਸੀ, ਕੱਦੂ ਵਾਲਾ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਦੀ ਨਾਲ ਜਿਹੜੇ ਤਰੀਕੇ ਨਾਲ ਅਸੀਂ ਬਣਾਉਂਦੇ ਆ, ਤੁਹਾਡੇ ਨਾਲ ਰੈਸਪੀ ਵੀ ਸ਼ੇਅਰ ਕਰ ਦਿੰਦੇ ਹਾਂ। ਤੇ ਇੱਧਰ ਮੈਂ ਦੂਸਰਾ ਥੋੜ੍ਹਾ ਜਿਹਾ ਜੀਰਾ ਲੈ ਕੇ ਨਾ ਇਹਨੂੰ ਤਵੇ 'ਤੇ ਪਾਇਆ ਹੋਇਆ ਵਾ, ਗੈਸ ਜਿਹੜਾ ਸਿਮ 'ਤੇ ਕੀਤਾ ਹੋਇਆ ਵਾ। ਇਹਨੂੰ ਆਪਾਂ ਥੋੜ੍ਹਾ ਜਿਹਾ ਭੁੰਨ ਕੇ ਪਾਵਾਂਗੇ ਤੇ ਇਹਦਾ ਟੇਸਟ ਬਹੁਤ ਵਧੀਆ ਦਹੀਂ ਦੇ ਵਿੱਚ ਆਉਂਦਾ ਵਾ। ਤੇ ਹੁਣ ਇਹਨੂੰ ਆਪਾਂ ਭੁੰਨਦੇ ਪਏ ਆ, ਜ਼ਿਆਦਾ ਨਹੀਂ ਸਾੜਨਾ, ਬਣ ਚੁੱਕਿਆ ਵਾ। ਗੈਸ ਬੰਦ ਕਰ ਦਾਂਗੇ ਤੇ ਇਹਨੂੰ ਆਪਾਂ ਕਿਸੇ ਪਲੇਟ 'ਚ ਕੱਢ ਲਾਂਗੇ। ਲਓ ਜੀ, ਇੱਧਰ ਆਪਾਂ ਲਿਆ ਹੋਇਆ ਦਹੀਂ ਤੇ ਇਹਨੂੰ ਥੋੜ੍ਹਾ ਜਿਹਾ ਆਪਾਂ ਜਿਹੜੀ ਇਹਦੀ ਆ ਫੁੱਟ ਹੁੰਦੇ ਆ, ਉਹਨੂੰ ਮਿਕਸ ਕਰ ਲਾਂਗੇ। ਇੱਧਰ ਆਪਾਂ ਕੱਦੂ ਉਬਾਲ ਕੇ ਰੱਖਿਆ ਹੋਇਆ। ਇਹ ਆਪਾਂ ਥੋੜ੍ਹਾ ਜਿਹਾ ਪਿਆਜ਼ ਆ ਤੇ ਥੋੜ੍ਹਾ ਜਿਹਾ ਧਨੀਆ ਹੈ ਤੇ ਇਹ ਹਰੀ ਮਿਰਚ ਆ ਤੇ ਥੋੜ੍ਹਾ ਜਿਹਾ ਅਸੀਂ ਵਿੱਚ ਦੁੱਧ ਪਾਵਾਂਗੇ। ਹੁਣ ਆਪਾਂ ਪਹਿਲਾਂ ਇਹ ਸਾਰਾ ਕੁਝ ਪਾਵਾਂਗੇ। ਕੱਦੂ ਤੁਸੀਂ ਜਿੰਨਾ ਵੀ ਚਾਹੋ ਓਨਾ ਪਾ ਸਕਦੇ ਹੋ। ਇਹ ਅਸੀਂ ਉਬਾਲ ਕੇ ਪਹਿਲਾਂ ਹੀ ਰੱਖਿਆ ਹੋਇਆ ਸੀ। ਲਓ ਜੀ, ਇਹਨੂੰ ਆਪਾਂ ਮਿਕਸ ਕਰ ਲੈਣਾ ਵਾ। ਤੇ ਹੁਣ ਆਪਣੇ ਟੇਸਟ ਅਨੁਸਾਰ ਜਿੰਨਾ ਵੀ ਤੁਸੀਂ ਹੈ ਨਾ ਨਮਕ ਖਾਣਾ ਚਾਹੁੰਦੇ ਹੋ, ਜਿੰਨਾ ਕੁ ਤੁਹਾਨੂੰ ਪਸੰਦ ਆ। ਜੇਕਰ ਤੁਹਾਡੇ ਕੋਲ ਸੇਂਧਾ ਨਮਕ ਹੈਗਾ ਤਾਂ ਤੁਸੀਂ ਉਹ ਵਰਤ ਲਓ, ਬਹੁਤ ਵਧੀਆ ਹੁੰਦਾ। ਪਰ ਇੱਧਰ ਅਸੀਂ ਤਾਂ ਕਾਲੀ ਲੂਣ ਮਿਰਚ ਜਿਹੜੀ ਮਿਕਸ ਕਰਕੇ ਅਸੀਂ ਰੱਖੀ ਹੋਈ ਆ ਪਹਿਲਾਂ ਤੋਂ ਹੀ, ਤੇ ਉਹ ਪਾਵਾਂਗੇ। ਹੁਣ ਇਹਨੂੰ ਆਪਾਂ ਮਿਕਸ ਕਰ ਲਾਂਗੇ। ਲਓ ਜੀ, ਆਪਣਾ ਦਹੀਂ ਬਣ ਕੇ ਹੋ ਗਿਆ ਰੈਡੀ। ਤੇ ਤੁਸੀਂ ਵੀ ਇਸੇ ਤਰੀਕੇ ਨਾਲ ਬਣਾਇਓ ਤੇ ਖਾਇਓ, ਬਹੁਤ ਵਧੀਆ ਬਣਦਾ। ਤੇ ਆਸ ਕਰਦੇ ਕਿ ਤੁਹਾਨੂੰ ਸਾਡੀ ਅੱਜ ਵਾਲੀ ਨਵੀਂ ਵੀਡੀਓ ਪਸੰਦ ਆਈ ਹੋਵੇਗੀ। ਪਸੰਦ ਆਈ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਲਦੀ ਹੀ ਮਿਲਦੇ ਅਗਲੀ ਨਵੀਂ ਵੀਡੀਓ ਦੇ ਨਾਲ, ਤਦ ਤੱਕ ਆਪਣਾ ਖਿਆਲ ਰੱਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।